ਫਰੀਦਕੋਟ ਦਾ ਨੰਬਰ ਹੈ ਗੱਡੀ ਦਾ, ਦੋ ਹਜ਼ਾਰ ਚੌਦਾਂ ਮਾਡਲ ਹੈ।
ਚੌਦਾਂ ਮਾਡਲ।
ਮਿੱਤਰੋ, ਗੱਡੀ ਜਿਵੇਂ ਕਹਿੰਦੀ ਨਾ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਆ। ਸਕਰੀਨ ਵਿੱਚ ਲੱਗੀ ਹੋਈ ਆ। ਸੀਟ ਕਵਰ ਦੀ ਗੱਲ ਕਰ ਲਈਏ ਜੇ, ਮਤਲਬ ਇੰਟੀਰੀਅਰ ਦੀ ਗੱਲ ਕਰ ਲਈਏ ਨਾ ਬਈ, ਇਹ ਕਿੰਨੀ ਕੁ ਚੱਲੀ ਹੋਣੀ ਆ?
ਇਹ ਪਚਾਨਵੇਂ ਹਜ਼ਾਰ ਚੱਲੀ ਹੋਈ ਆ ਜੀ।
ਸਿਰਫ?
ਹਾਂਜੀ।
ਲੈ ਮਿੱਤਰੋ, ਪਚਾਨਵੇਂ ਹਜ਼ਾਰ ਅੱਠ ਸੌ ਅੱਠ ਕਿਲੋਮੀਟਰ ਗੱਡੀ ਚੱਲੀ ਹੋਈ ਆ। ਇਹ ਤਾਂ ਬਈ ਕਮਾਲ ਦੀ ਗੱਲ ਆ ਓਏ, ਸਹੀ ਗੱਲ। ਦੇਖ ਰਾਜੂ, ਸਟਿੱਪਣੀ ਯੂਜ਼ ਵੀ ਨਹੀਂ ਹੋਈ ਹਲੇ ਤੱਕ ਜਮੀ ਯਾਰ। ਨੰਬਰ ਕਿੱਥੋਂ ਦਾ ਬਈ?
ਇਹ ਪਟਿਆਲੇ ਦਾ ਬਾਈ, ਪੱਕੇ ਨੰਬਰ ਦੀ ਕਾਰ ਆ ਬਾਈ।
ਪਟਿਆਲੇ ਦਾ। ਇਹ ਪੱਕੇ ਨੰਬਰ ਦੀ ਗੱਡੀ ਆ? ਓਕੇ, ਡਿਮਾਂਡ ਕੀ ਹੈ ਇਹ ਗੱਡੀ ਦੀ?
ਇੱਕ ਲੱਖ ਤੀਹ ਹਜ਼ਾਰ, ਤੀਹ ਪੈਂਤੀ ਹਜ਼ਾਰ ਦੇ ਇਹਦੇ ਲਾਏ ਲੱਗੇ ਹੋਏ ਨੇ।
ਸਿਰਫ ਇੱਕ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਗੱਡੀ ਦੀ। ਬਈ ਇਹ ਆਪਾਂ ਕਿੰਨੇ ਦੀ ਦੇ ਦਈਏ ਫਿਰ, ਦੱਸਿਓ ਕਰਾਂ।
ਇਹ ਦੇ ਦਾਂਗੇ ਯਾਰ ਇੱਕ ਲੱਖ ਵੀਹ ਹਜ਼ਾਰ ਦੀ ਕਾਰ ਦੇ ਦਾਂਗੇ, ਦਸ ਹਜ਼ਾਰ ਰੁਪਏ ਉਹ ਕਰ ਲਾਂਗੇ।
ਲੈ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਪਲਟੀਨਾ ਪੈਂਦਾ ਆ।
ਹਾਂ ਹਾਂ, ਪੰਜ
ਤੁਸੀਂ ਆ ਗੱਡੀ ਦੇ ਮਾਲਕ ਬਣੋਗੇ ਬਈ, ਹਨਾ? ਅਲਾਏ ਲੱਗੇ ਹੋਏ ਨੇ, ਚੌਕੜਾ ਟਾਇਰਾਂ ਦਾ ਨੰਬਰ, ਰੁਪਈਆ ਲਾਉਣ ਦੀ ਲੋੜ ਨਹੀਂ ਬਈ।
ਜਮਾ ਨਹੀਂ ਵੀਰੇ, ਸਰਵਿਸ ਵੀ ਹੋਈ ਜਮਾ ਓਕੇ ਆ ਬਾਈ, ਇੰਜਨ ਗੇਅਰ ਦੀ ਜਮਾ ਨਵੀਂ ਆ, ਡੀਜ਼ਲ ਦੀ ਗੱਡੀ ਆ,
ਇੰਜਨ ਗੇਅਰ ਦਾ ਪੂਰੀ ਓਕੇ ਆ। ਬਾਕੀ ਡੀਜ਼ਲ ਦੀ ਗੱਡੀ ਆ। ਓਕੇ, ਕੋਈ ਪੰਦਰਾਂ ਮਾਡਲ ਆ। ਬਾਹਲੇ ਸੱਜਣ ਬਈ ਸਾਨੂੰ ਫੋਨ ਲਾਉਂਦੇ ਆ ਬਈ ਯਾਰ ਰੇਟ 'ਚ ਲੱਭ ਕੇ ਦਿਓ।
ਪੰਦਰਾਂ ਮਾਡਲ ਆ ਜੀ।
ਤੇ ਆਜੋ ਮਿੱਤਰੋ, ਪਹਿਲਾਂ ਤਾਂ ਚਾਰੇ ਪਾਸੇ ਰੇਟ 'ਚ ਦਿਖਾ ਦਈਏ ਬਈ। ਚਾਰੇ ਪਾਸੇ ਮਾਰਦੇ ਕੈਮਰਾ ਯਾਰ, ਇੰਨੀ ਘੈਂਟ ਨਾ ਇਹਦੀ ਗੱਡੀ ਦੀ ਲੁੱਕ ਆ। ਸੌਣ ਲੱਗੇ ਬਹੁਤ ਬਈ। ਇਹ ਗੱਡੀਆਂ ਜਿਵੇਂ ਕਹਿੰਦੀ ਸਾਫ਼ ਗੱਡੀਆਂ ਬਾਹਲੀਆਂ ਘੱਟ ਮਿਲਦੀਆਂ ਨੇ, ਹਨਾ?
ਬਹੁਤ ਘੱਟ ਮਿਲਦੀਆਂ ਨੇ ਵੀਰੇ, ਬਹੁਤ ਘੱਟ।
ਮਾਡਲ ਇਹ ਪੰਦਰਾਂ ਬਈ।
ਹਾਂਜੀ,
ਇਹ ਜਿਹਦੀ ਗੱਲ ਕਰੀ ਬਈ, ਇਹ ਚੱਲੀ ਕਿੰਨੀ ਕੁ ਹੋਣੀ ਆ?
ਇਹ ਸਤੱਤਰ ਹਜ਼ਾਰ ਚ ਤਿਹੱਤਰ ਹਜ਼ਾਰ ਚੱਲੀ ਹੋਈ ਓਰੀਜਨਲ ਜਮਾ।
ਸਿਰਫ ਤਿਹੱਤਰ ਹਜ਼ਾਰ। ਤੇਲ ਕੌਲੀ ਵਿੱਚ ਪਾ ਕੇ ਰੱਖਿਓ, ਘਰੋਂ ਤੁਰ ਪਿਓ ਕਹਿ ਕੇ, ਜਿਹੜਾ ਵੀ ਸੱਜਣ ਵੇਖਣ ਆ ਗਿਆ ਪੱਕਾ ਮੁੜੂਗਾ ਲੈ ਕੇ। ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਫਤਿਹ ਕਾਰ ਬਾਜ਼ਾਰ ਮਹਿਲ ਕਲਾਂ ਦੇ ਵਿੱਚ। ਤੁਹਾਡੇ ਵਾਸਤੇ ਨਾ ਬਹੁਤ ਘੈਂਟ ਘੈਂਟ ਗੱਡੀਆਂ ਲੈ ਕੇ ਆਏ ਮਿੱਤਰੋ। ਸੌਣ ਲੱਗੇ ਰੂਹ ਖੁਸ਼ ਹੁੰਦੀ ਹੈ ਗੱਡੀਆਂ ਦੇਖ ਕੇ। ਵਾਜਬ ਰੇਟਾਂ ਦੇ ਵਿੱਚ ਜੇ ਤੁਸੀਂ ਚੰਗੀਆਂ ਗੱਡੀਆਂ ਖਰੀਦਣੀਆਂ ਨੇ ਤਾਂ ਇੱਕ ਵਾਰੀ ਜ਼ਰੂਰ ਮਹਿਲ ਕਲਾਂ ਦੇ ਵਿੱਚ ਫਤਿਹ ਕਾਰ ਬਾਜ਼ਾਰ ਤੇ ਆ ਜਿਓ। ਮੈਨੂੰ ਇੰਨਾ ਕੁ ਯਕੀਨ ਆ ਵੀ ਤੁਸੀਂ ਜਿਹੜੀ ਵੀ ਗੱਡੀ ਲੈ ਕੇ ਜਾਣੀ ਹੈ ਨਾ, ਜਿਹੜੀ ਵੀ ਗੱਡੀ ਨੂੰ ਲੈਣ ਨੂੰ ਤੁਹਾਡਾ ਦਿਲ ਕਰਦਾ, ਵਾਕਈ ਤੁਹਾਨੂੰ ਮਿਲ ਜੂ। ਬਾਕੀ ਬਹੁਤ ਘੱਟ ਚੱਲੀਆਂ ਹੋਈਆਂ ਨੇ। ਸਾਡਾ ਭਰਾ ਸਤਿੰਦਰ ਅੱਜ ਸਾਡੇ ਨਾਲ ਹੈ। ਕੀ ਹਾਲ ਹੈ ਸਤਿੰਦਰ?
ਹਾਂਜੀ ਵੀਰੇ, ਠੀਕ ਆ ਵੀਰੇ, ਵਧੀਆ, ਪੂਰਾ ਵਧੀਆ ਜੀ ਬਾਬਾ।
ਹੋਰ ਕੰਮ ਕਰ? ਕਿੰਨੇ ਟਾਈਮ ਤੋਂ ਬਈ ਆਪਾਂ ਕਾਰੋਬਾਰ ਕਰਦੇ ਹਾਂ ਗੱਡੀਆਂ ਦਾ?
ਵੀਰੇ ਆਪਾਂ ਨੂੰ ਦਫ਼ਤਰ ਕਰੇ ਨੂੰ ਦੋ ਢਾਈ ਮਹੀਨੇ ਹੋ ਗਏ। ਪਹਿਲਾਂ ਆਪਾਂ ਘਰੇ ਘਰੇ ਕੰਮ ਕਰਦੇ ਸੀਗੇ, ਘਰੇ ਕਰਦੇ ਹੁੰਦੇ ਸੀਗੇ।
ਅੱਛਾ, ਦੋ ਢਾਈ ਮਹੀਨੇ ਹੋ ਗਏ। ਅੱਛਾ, ਪਹਿਲਾਂ ਤੁਹਾਡਾ ਕਾਰੋਬਾਰ ਘਰੇ ਸੀਗਾ। ਉਹਦਾ ਮਤਲਬ ਕਿੰਨੇ ਟਾਈਮ ਤੋਂ ਕਰਦੇ ਹੋ ਤੁਸੀਂ?
ਉਹ ਹੋ ਗਏ ਆਪਾਂ ਨੂੰ ਦਸ ਗਿਆਰਾਂ ਸਾਲ।
ਦਸ ਗਿਆਰਾਂ ਸਾਲ। ਮਤਲਬ ਏਰੀਏ ਦੇ ਲੋਕ ਸਾਰੇ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਆ।
ਹਾਂਜੀ ਹਾਂ ਵੀਰੇ, ਚੰਗੀ ਤਰ੍ਹਾਂ ਜਾਣਦੇ ਨੇ ਆਪਾਂ ਨੂੰ ਵਧੀਆ।
ਓਕੇ, ਅੱਜ ਬਈ ਆਪਾਂ ਇਹ ਦੱਸਿਓ ਵੀ ਕਿੰਨੀਆਂ ਗੱਡੀਆਂ ਦਿਖਾਉਣੀਆਂ ਨੇ ਵੀਡੀਓ ਦੇ ਵਿੱਚ?
ਗੱਡੀਆਂ ਹੈਗੀਆਂ ਨੇ ਆਪਣੇ ਕੋਲੇ ਅੱਠ ਦਸ ਗੱਡੀਆਂ
ਅੱਠ ਦਸ ਗੱਡੀਆਂ ਨੇ। ਕਿੰਨੀ ਕੁ ਰੇਂਜ ਤੋਂ ਲੈ ਕੇ ਬਈ ਕਿੰਨੀ ਕੁ ਰੇਂਜ ਤੱਕ ਨੇ?
ਵੀਰੇ, ਆਪਣੇ ਕੋਲੇ ਸਾਰੇ ਰੇਟਾਂ ਦੀਆਂ ਕਾਰਾਂ ਨੇ, ਠੀਕ ਆ, ਪੂਰੀਆਂ ਘੈਂਟ ਘੈਂਟ ਵਧੀਆ ਘੱਟ ਚੱਲੀਆਂ ਹੋਈਆਂ ਕਾਰਾਂ।
ਅੱਛਾ, ਘੱਟ ਚੱਲੀਆਂ ਹੋਈਆਂ ਨੇ।
ਹਾਂਜੀ ਹਾਂ, ਪੂਰੀ ਗਾਰੰਟੀ ਨਾਲ ਦੇਵਾਂਗੇ, ਜਿਹੜੀ ਕਾਰ ਦੇਵਾਂਗੇ ਪੂਰੀ ਗਾਰੰਟੀ ਨਾਲ ਦੇਵਾਂਗੇ, ਚਾਹੇ ਆਪਣੇ ਕੋਲੇ ਬਾਹਰਲਾ ਨੰਬਰ ਆ ਚਾਹੇ ਪੰਜਾਬ ਦਾ ਨੰਬਰ ਆ, ਪਰ ਆਪਣੇ ਕੋਲੇ ਗਾਰੰਟੀ ਵਾਲੀਆਂ ਕਾਰਾਂ ਨੇ।
ਓਕੇ, ਸਾਰਿਆਂ ਦੀ ਗਾਰੰਟੀ ਪੂਰੀ ਆ? ਪੂਰੀ ਤਸੱਲੀ ਨਾਲ। ਅੱਛਾ, ਠੀਕ ਆ ਬਾਈ। ਤੇ ਆਪਾਂ ਸ਼ੁਰੂਆਤ ਕਿਹੜੇ ਤੋਂ ਕਰ ਦਈਏ ਹੁਣ?
ਹਾਂਜੀ, ਆ ਬਰੀਜਾ ਤੋਂ।
ਬਰੀਜਾ ਗੱਡੀ ਤੋਂ।
ਹਾਂਜੀ
ਰਾਜੂ, ਚਾਰੇ ਪਾਸਿਓਂ ਗੱਡੀ ਦਿਖਾ ਦੇ ਵੀਰੇ। ਪਹਿਲਾਂ ਜਿੱਦਾਂ ਮੈਂ ਗੱਲ ਕਹੀ ਸੀ ਨਾ ਵੀ ਤੁਸੀਂ ਵੇਖ ਕੇ ਨਹੀਂ ਮੁੜੋਗੇ, ਸੌ ਲੱਗੇ ਇੰਨੀ ਘੈਂਟ ਯਾਰ, ਸਕਰੈਚ ਵੀ ਨਹੀਂ ਕਿਸੇ ਪਾਸੇ ਗੱਡੀਆਂ ਦੇ। ਬਾਈ ਉਰਾਂ ਦਾ ਦਸ ਗਿਆਰਾਂ ਸਾਲ ਪੁਰਾਣਾ ਕੰਮ ਹੈ। ਚਾਰੇ ਪਾਸਿਓਂ ਗੱਡੀ ਦਿਖਾ ਦੇ, ਉਹ ਤੋਂ ਬਾਅਦ ਆਪਾਂ ਇਹਦੀ ਡਿਟੇਲ ਵੀ ਦੱਸਾਂਗੇ ਵੀ ਕਿੰਨੀ ਕੁ ਚੱਲੀ ਹੋਈ ਹੈ, ਕਿੰਨਾ ਕੁ ਇਹਦਾ ਰੇਟ ਹੈ, ਕੀ ਕੰਡੀਸ਼ਨ ਹੈ, ਹਨਾ? ਲੈ ਚਾਰੇ ਪਾਸੇ ਕੈਮਰਾ ਮਾਰ ਦੇ ਤੇ ਪਿੱਛੋਂ ਵੀ ਦਿਖਾ ਦੇ ਕਰਾਂ ਗੱਡੀ।
ਉਹ ਤੋਂ ਬਾਅਦ ਨਾ ਆਪਾਂ ਬਾਈ ਸਤਿੰਦਰ ਨੂੰ ਪੁੱਛਦੇ ਆ। ਸਤਿੰਦਰ ਬਾਈ, ਇਹ ਗੱਡੀ ਮਾਡਲ ਕਿੰਨਾ?
ਇਹ ਸਤਾਰਾਂ model L D I optional model ਆ।
L D I option model ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ।
ਹਾਂਜੀ, ਦੋ ਹਜ਼ਾਰ ਸਤਾਰਾਂ, ਪਝੱਤਰ ਹਜ਼ਾਰ ਰਿਕਾਰਡ 'ਚ ਚੱਲੀ ਹੋਈ ਆ।
ਅੱਛਾ, ਸਿਰਫ ਪਝੱਤਰ ਹਜ਼ਾਰ ਚੱਲੀ ਹੋਈ ਆ।
ਪਝੱਤਰ ਹਜ਼ਾਰ ਚੱਲੀ ਹੋਈ ਆ ਰਿਕਾਰਡ 'ਚ, ਫਸਟ ਓਨਰ ਆ।
ਉਹ ਬਾਈ ਟਾਇਰ ਦਿਖਾ ਦੇ ਚੰਗੀ ਤਰ੍ਹਾਂ ਗੱਡੀਆਂ ਦੇ, ਬਿਲਕੁਲ ਜਿਵੇਂ ਕਹਦੀ। ਬਾਈ ਕਿੰਨੇ ਪੈਸੇ ਦੇ ਟਾਇਰ ਹੋਣੇ ਆ?
ਅੱਸੀ ਪਚਾਸੀ ਪੈਸੇ ਟਾਇਰ ਨੇ ਬਾਈ।
ਅੱਸੀ ਪਚਾਸੀ ਪੈਸੇ ਮਿੱਤਰੋ ਇਹਦੇ ਟਾਇਰ ਨੇ, ਅਲਾਏ ਲੱਗੇ ਹੋਇਆ ਗੱਡੀ ਦੇ ਬਾਈ ਹਨਾ।
ਹਾਂਜੀ, ਕੰਪਨੀਆਂ ਲਾਏ।
ਇਹ ਕੰਪਨੀ ਦੇ ਲਾਏ ਨੇ ਨਾ ਬਾਈ? ਕੰਪਨੀ ਲਾਏ ਨੇ। ਤੇ ਵਿੱਚੋਂ ਵੀ ਦਿਖਾ ਬਾਈ ਕੰਡੀਸ਼ਨ ਗੱਡੀ ਦੀ। ਮਿੱਤਰੋ ਬਿਲਕੁਲ ਹੀ ਜਿਵੇਂ ਕਹਦੀ ਸ਼ੋਰੂਮ ਕੰਡੀਸ਼ਨ ਗੱਡੀਆਂ ਨੇ, ਬਹੁਤ ਬਾਈ ਹੋਰਾਂ ਦੀ ਨਾ ਕੇਅਰ ਆ ਗੱਡੀਆਂ ਦੀ ਯਾਰ। ਆ ਵਿੱਚ ਦੇਖ, ਰੇਤੇ ਦੀ ਚੁੰਡੀ ਵੀ ਨਹੀਂ ਕਿਸੇ ਪਾਸੇ। ਪਿੱਛੋਂ ਦਿਖਾ ਦੇ ਬਾਈ, ਸਾਰੀਆਂ ਸੀਟਾਂ ਸੂਟਾਂ ਦੇ ਕਵਰ ਬਿਲਕੁਲ ਨਵੇਂ। ਸਤੱਤਰ ਹਜ਼ਾਰ ਚੱਲੀ ਹੋਈ ਆ ਬਾਈ ਹੈ। ਆਪ ਇਹ ਵੀ ਚੈੱਕ ਕਰ ਲੈਂਦੇ ਆ।
ਹਾਂਜੀ ਹਾਂਜੀ,
ਚਾਬੀ ਗੱਡੀ ਦੇ ਵਿੱਚ ਹੀ ਆ ਬਾਈ?
ਉੱਪਰ ਪਈ ਆ ਜੀ।
ਅੱਛਾ, ਉੱਪਰ ਪਈ ਆ। ਜਾ ਰਾਜੂ। ਸਤਾਰਾਂ ਮਾਡਲ ਗੱਡੀ ਆ ਤੇ ਬਾਈ ਕਹਿੰਦਾ ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਲੈ ਇਹ ਵੀ ਕਰੀਏ ਕਿ ਨਾ ਚੈੱਕ ਫਿਰ। ਪਝੱਤਰ ਹਜ਼ਾਰ ਹੀ ਚੱਲੀ ਆ, <laughs> ਦੋ ਹਜ਼ਾਰ ਘੱਟ ਹੀ ਚੱਲੀ ਹੋਈ ਆ। ਪਝੱਤਰ ਹਜ਼ਾਰ ਤਿੰਨ ਸੌ ਚੁਰਾਨਵੇਂ ਕਿਲੋਮੀਟਰ ਚੱਲੀ ਆ ਟੋਟਲ। ਓਕੇ, ਤੇ ਬਾਈ ਮੈਨੂੰ ਇਹ ਦੱਸਿਓ ਇਹ ਗੱਡੀ ਦੀ ਡਿਮਾਂਡ ਕੀ ਆ, ਕਿੰਨੇ ਕੁ ਦੇ ਵਿੱਚ ਇਹ ਗੱਡੀ ਬਣੂ ਆਪਾਂ ਨੂੰ?
ਆਪਾਂ ਪੰਜਾਬ ਦਾ ਨੰਬਰ ਲਵਾ ਕੇ ਪੰਜ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਕਰਦੇ ਹਾਂ,
ਹਾਂ, ਪੰਜ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਕਰਦੇ ਆ। ਨੰਬਰ ਪੰਜਾਬ ਦਾ, ਜਿਹੜਾ ਸੱਜਣ ਖਰੀਦੂ ਉਹਦੇ ਨਾਂ ਤੇ ਲਵਾ ਕੇ ਦੇਵਾਂਗੇ।
ਉਹਦੇ ਨਾਂ ਤੇ ਲਵਾ ਕੇ ਦੇਵਾਂਗੇ ਆਪਾਂ।
ਓਕੇ, ਤੇ ਬਈ ਮਾਨਤਾਨ ਤੇ ਇਹਦੇ ਵਿੱਚੋਂ ਆਪਾਂ ਕਰਾਂਗੇ ਨਾ।
ਹਾਂਜੀ, ਵਧੀਆ ਕਰ ਦਾਂਗੇ ਮਾਨਤਾਨ ਬੰਦੇ ਦਾ।
ਲੈ ਵੀ ਮਿੱਤਰੋ, ਮਾਨਤਾਨ ਤੁਹਾਡਾ ਫੁੱਲ ਹੋ ਜੂ। ਇਹ ਤੋਂ ਬਾਅਦ ਬਈ ਜਿਹੜੀ ਆਹ ਖੜੀ ਆ ਸਵਿਫਟ,
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਅੱਛਾ ਇਹ ਚੌਦਾਂ ਮਾਡਲ ਹੈ।
ਹਾਂਜੀ,
ਓਕੇ, ਇਹ ਪੱਕੇ ਨੰਬਰ ਦੀ ਗੱਡੀ ਆ ਬਈ?
ਇਹ ਪੱਕੇ ਨੰਬਰ ਦੀ ਗੱਡੀ ਆ,
ਲੈ ਮਿੱਤਰੋ, ਫਰੀਦਕੋਟ ਦਾ ਨੰਬਰ ਹੈ ਗੱਡੀ ਦਾ, ਦੋ ਹਜ਼ਾਰ ਚੌਦਾਂ ਮਾਡਲ ਹੈ।
ਚੌਦਾਂ ਮਾਡਲ।
ਅਜਾ ਦਿਖਾ ਕਰਾਂ ਨੇੜੇ ਆ ਕੇ ਗੱਡੀ। ਮਿੱਤਰੋ ਗੱਡੀ ਜਿਵੇਂ ਕਹਿੰਦੀ ਨਾ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਆ। ਦੇਖ ਸਕਰੀਨ ਟੱਚ ਲੱਗੀ ਹੋਈ ਆ ਵਿੱਚ, V D I model ਆ ਮਿੱਤਰੋ, ਟੱਚ ਸਕਰੀਨ ਵਿੱਚ ਲੱਗੀ ਹੋਈ ਆ। ਸੀਟ ਕਵਰ ਦੀ ਗੱਲ ਕਰ ਲਈਏ ਜੇ, ਮਤਲਬ ਇੰਟੀਰੀਅਰ ਦੀ ਗੱਲ ਕਰ ਲਈਏ ਨਾ ਬਈ, ਇਹ ਕਿੰਨੀ ਕੁ ਚੱਲੀ ਹੋਣੀ ਆ?
ਇਹ ਪਚਾਨਵੇਂ ਹਜ਼ਾਰ ਚੱਲੀ ਹੋਈ ਆ ਜੀ।
ਸਿਰਫ?
ਹਾਂਜੀ
ਲੈ ਮਿੱਤਰੋ, ਪਚਾਨਵੇਂ ਹਜ਼ਾਰ ਅੱਠ ਸੌ ਅੱਠ ਕਿਲੋਮੀਟਰ ਗੱਡੀ ਚੱਲੀ ਹੋਈ ਆ। ਤਰ ਮੈਂ ਦਿਖਾ ਵਿੱਚੋਂ ਕੰਡੀਸ਼ਨ ਯਾਰ, ਬਿਲਕੁਲ ਹੀ ਨਵੀਆਂ ਗੱਡੀਆਂ ਵਰਗਾ ਫੀਲ ਆਉਂਦਾ। V D I model ਆ ਬਈ ਹਨਾ। ਨੰਬਰ ਇਹਦਾ ਪੰਜਾਬ ਦਾ ਹੀ।
ਹਾਂਜੀ, ਵੀ ਡੀ ਸੈਕੰਡ ਓਨਰ ਆ ਜੀ।
ਕਿੰਨੇ ਓਨਰ ਹੋਣੀ ਆ ਬਈ ਗੱਡੀ? ਅੱਛਾ, ਸੈਕੰਡ ਓਨਰ ਹੈ।
ਹਾਂਜੀ, ਘਰ 'ਚ ਹੀ ਓਨਰ ਹੋਈ ਹੋਈ ਆ।
ਤਾਂ ਆਹ ਦਿਖਾਈ ਵੀਰੇ, ਅਲਾਏ ਦਿਖਾ ਗੱਡੀ ਦੇ। ਮਿੱਤਰੋ ਹਰੇਕ ਦੇ ਦਿਲ ਦੇ ਵਿੱਚ ਚਾਹਨਾ ਹੁੰਦੀ ਆ ਵੀ ਅਲਾਏ ਪਾਉਣੇ ਆ ਲਿਜਾ ਕੇ ਗੱਡੀ ਦੇ, ਅਲਾਏ ਪਹਿਲੇ ਲੱਗੇ ਹੋਏ ਆ। ਬਈ ਇਹਦੀ ਕੀ ਡਿਮਾਂਡ ਆ ਗੱਡੀ ਦੀ?
ਇਹਦੀ ਆਪਾਂ ਚਾਰ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਕਰਦੇ ਹਾਂ।
ਚਾਰ ਲੱਖ ਤੇ ਚਾਲੀ ਹਜ਼ਾਰ, ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ ਹਾਂ,
ਓਕੇ, ਤੇ ਲੈ ਮਿੱਤਰੋ ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜੂ।
ਵਧੀਆ ਕਰਕੇ ਦੇਵਾਂਗੇ।
ਬਾਕੀ ਨੰਬਰ ਬਹੁਤ ਘੈਂਟ ਆ ਯਾਰ, ਦੋ ਹਜ਼ਾਰ ਤੇਈ ਹਨਾ।
ਹਾਂਜੀ ਹਾਂਜੀ,
ਤੇ ਬਈ ਜਿਹੜੀ ਆਹ ਗੱਡੀ ਆ,
ਇਹ ਦੋ ਹਜ਼ਾਰ ਸੋਲਾਂ ਮਾਡਲ ਆ, V X I optional, ਜਿਹੜਾ ਏਅਰ ਬੈਗ ਵਾਲਾ ਮਾਡਲ ਆਉਂਦਾ। ਇਹ ਸਿਰਫ ਸਿਰਫ ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਨਾਲ ਦੇ ਟਾਇਰ ਅੱਸੀ ਪੈਸੇ ਨੇ,
ਅੱਛਾ ਸਿਰਫ ਯਾਰ ਗੱਡੀ ਜਮਾਂ ਹੀ ਨਵੀਂ ਲੱਗਦੀ ਆ ਬਈ ਹਨਾ।
ਅੱਸੀ ਪੈਸੇ ਨੇ, ਕਿਤੋਂ ਵੀ ਪੇਂਟ ਨਹੀਂ ਹੈਗੀ ਗੱਡੀ।
ਦੇਖ ਰਾਜੂ, ਦੂਰੋਂ ਦਿਖਾ ਗੱਡੀ, ਲੈ ਸਾਰੀ ਦਿਖਾ ਦੇ ਯਾਰ, ਪੂਰੀ ਘੈਂਟ ਗੱਡੀ ਆ। ਇਧਰੋਂ ਵੀ ਦਿਖਾ ਬਾਈ, ਦੇਖੀ ਐਂਡ ਗੱਲਬਾਤ ਗੱਡੀ ਆ ਯਾਰ।
ਪੂਰੀ ਸਿਰਾ ਗੱਲਬਾਤ। ਜਿਹੜੇ ਸੱਜਣ ਇਹ ਚਾਹੁੰਦੇ ਆ ਨਾ ਵੀ ਸਾਨੂੰ ਅਲਟੋ ਗੱਡੀ ਚਾਹੀਦੀ ਆ, ਤੇ ਲੈ ਮਿੱਤਰੋ ਚੁੱਪ।
ਇਹਦੇ ਲੋਨ ਵੀ ਕਰਵਾ ਦਾਂਗੇ।
ਅੱਛਾ, ਇਹ ਤੇ ਕਿੰਨੇ ਕੁ ਦਾ ਹੋ ਜੂ ਬਾਈ?
ਇਹਦੇ ਮੰਨ ਕੇ ਚੱਲੋ ਵੀ ਸੱਤਰ ਹਜ਼ਾਰ ਰੁਪਈਆ ਨਾਲ ਲਿਓ, ਬਾਕੀ ਸਾਰਾ ਲੋਨ ਕਰਵਾ ਦਾਂਗੇ।
ਅੱਛਾ, ਸਿਰਫ ਸੱਤਰ ਹਜ਼ਾਰ ਦੇ ਕੇ ਆਪਾਂ ਇਹ ਗੱਡੀ ਦੇ ਦਾਂਗੇ ਲੈ ਕੇ, ਬਾਕੀ ਲੋਨ ਹੋ ਜੂ।
ਹਾਂਜੀ ਹਾਂ, ਬਾਕੀ ਲੋਨ ਕਰਵਾ ਦਾਂਗੇ।
ਤੇ ਉਦਾਂ ਬਾਈ ਇਹਦੀ ਡਿਮਾਂਡ ਕੀ ਆ?
ਇਹਦੀ ਆਪਾਂ ਡਿਮਾਂਡ ਕਰਦੇ ਹਾਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ।
ਤਿੰਨ ਲੱਖ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਹੈ।
ਹਾਂਜੀ,
ਰਾਜੂ ਦੇਖ, ਆਪਾਂ ਇਹ ਵੀ ਦੇਖੀ ਬਾਈ, ਇਹ ਕਿੰਨੀ ਕੁ ਚੱਲੀ ਹੋਣੀ ਆ?
ਇਹ ਤੇਤੀ ਹਜ਼ਾਰ।
ਤੇਤੀ ਹਜ਼ਾਰ ਚਾਰ ਸੌ ਤੇਰਾਂ ਕਿਲੋਮੀਟਰ ਚੱਲੀ ਹੋਈ, ਔਨ ਰਿਕਾਰਡ ਬਈ ਆ। ਦੇਖੀ ਸੀਟ ਕਵਰ ਦਿਖਾ ਲੈ ਗੱਡੀ ਤੇ ਯਾਰ, ਵਿੱਚੋਂ ਡੈਸ਼ਬੋਰਡ ਦੀ ਕਰਵਾ ਦੇ ਚੈੱਕ, ਯਾਨੀ ਕਿ ਪੂਰੀ ਘੈਂਟ ਗੱਡੀ ਆ।
ਬਾਕੀ ਇਹ ਨਹੀਂ ਹੈਗਾ ਵੀ ਜ਼ਿਆਦਾ ਹੋਊਗਾ, ਗਾਰੰਟੀ ਦੇਵਾਂਗੇ ਮੀਟਰ ਦੀ ਆਪਾਂ।
ਠੀਕ ਹੈ ਜੀ। ਬਾਕੀ ਬਈ ਇਹਦੀ ਤਾਂ ਕੰਡੀਸ਼ਨ ਹੀ ਦੱਸਦੀ ਆ ਯਾਰ, ਜੇ ਚੱਲੀ ਹੁੰਦੀ ਆਪਾਂ ਨੂੰ ਪਤਾ ਹੀ ਲੱਗਦਾ ਹਨਾ।
ਹਾਂਜੀ ਹਾਂ, ਟਾਇਰ ਅੱਸੀ ਪੈਸੇ ਨਾਲ ਦੇ ਪਏ ਨੇ।
ਕੰਪਨੀ ਦੇ ਨਾਲ ਦੇ ਟਾਇਰ ਨੇ ਹਾਲੇ ਤੱਕ ਅੱਸੀ ਪੈਸੇ ਦੇਖ ਲਓ। ਸਿਰਫ ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਤੇ ਪੂਰੀ ਘੈਂਟ ਗੱਡੀ ਆ ਯਾਰ। ਵੀਰ ਪਿੱਛੋਂ ਦਿਖਾਈ ਜਾ ਕੇ ਰਾਜੂ, ਲੈ ਦੇਖ, ਲੱਗਦੀ ਕਿਸੇ ਪਾਸੇ ਜਮੀ ਨਵੀਂ ਗੱਡੀ ਆ ਬਾਈ। ਬਈ ਇਹ ਕਿੰਨੇ ਦਾ ਉਹ ਰੇਟ ਕੀ ਹੈ ਇਹ ਗੱਡੀ ਦਾ?
ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਵਧੀਆ ਮਾਨਤਾਨ ਕਰ ਦਾਂਗੇ,
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ, ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂ। ਸਿਰਫ ਸੱਤਰ ਹਜ਼ਾਰ ਦੇ ਕੇ ਬਾਕੀ ਆਪਾਂ ਲੋਨ ਵੀ ਕਰਵਾ ਸਕਦੇ ਆ।
ਵਧੀਆ ਕਰਕੇ ਦੇਵਾਂ, ਲੋਨ ਕਰਵਾ ਦਾਂਗੇ। ਹਾਂਜੀ,
ਓਕੇ, ਤੇ ਬਾਈ ਜਿਹੜੀ ਇੱਧਰਲੇ ਪਾਸੇ ਖੜੀ ਆ
ਇਹ ਦੋ ਹਜ਼ਾਰ ਚੌਦਾਂ B X I ਆ।
B X I ਦੋ ਹਜ਼ਾਰ,
ਹਾਂਜੀ, ਇਹ ਚੱਲੀ ਹੋਈ ਹੈਗੀ ਛੱਤੀ ਹਜ਼ਾਰ ਗਾਰੰਟੀ ਰਿਕਾਰਡ 'ਚ, ਠੀਕ ਆ ਜੀ।
ਅੱਛਾ
ਹਾਂਜੀ ਹਾਂ, ਤੇ ਇਹਦੀ ਸਟਿੱਪਣੀ ਹਜੇ ਤੱਕ ਥੱਲੇ ਵੀ ਨਹੀਂ ਲੱਗੀ।
ਓਕੇ, ਆਪਾਂ ਚੈੱਕ ਕਰੀਏ ਵੀ ਪਹਿਲਾਂ ਤੇ ਇਹ ਵੀ ਗੱਡੀ ਚਾਰੇ ਪਾਸਿਓਂ ਦਿਖਾ ਦੇ ਰਾਜੂ, ਚੈੱਕ ਅਪ ਇਹ ਵੀ ਕਰਦੇ ਆ।
ਹਾਂਜੀ,
ਲਾ ਬਾਈ ਕਹਿੰਦਾ ਇਹਦੀ ਸਟਿੱਪਣੀ ਨਹੀਂ ਨਾ ਲੱਗੀ ਹਲੇ ਤੱਕ, ਲਾ ਆਪਾਂ ਚੈੱਕ ਕਰੀਏ। ਦੇਖ ਸਹੀ ਗੱਲ ਆ ਯਾਰ, ਇਹ ਤਾਂ ਬਈ ਕਮਾਲ ਦੀ ਗੱਲ ਆ ਓਏ, ਸਹੀ ਗੱਲ। ਦੇਖ ਰਾਜੂ, ਸਟਿੱਪਣੀ ਯੂਜ਼ ਵੀ ਨਹੀਂ ਹੋਈ ਹਲੇ ਤੱਕ ਜਮੀ ਯਾਰ, ਬਹੁਤ ਘੱਟ ਗੱਡੀ ਚੱਲੀ ਹੋਈ ਆ ਬਈ। ਵਿੱਚ ਉਹੀ ਗੱਲਬਾਤ ਲੱਗਦੀ ਆ ਵਿੱਚੋਂ ਹਨਾ ਬਈ। ਦੇਖ ਮਾਡਲ ਦੋ ਹਜ਼ਾਰ ਚੌਦਾਂ ਬਈ, ਦੇਖ ਧਰਮ ਯਾਰ, ਜਮੀ ਨਵੀਂ ਗੱਡੀ ਪਈ ਆ ਸੱਜਣੋ, ਜੇ ਕਿਸੇ ਨੇ ਲੈਣੀ ਹੈ।
ਦੋ ਹਜ਼ਾਰ ਚੌਦਾਂ।
B X I K ਦਸ ਹਨਾ ਬਈ।
ਹਾਂਜੀ,
ਓਕੇ, ਦੱਸਿਆ ਹੋਇਆ ਬਈ ਕਿੰਨੀ? ਤੇਤੀ ਹਜ਼ਾਰ ਕਿੰਨੀ ਦੀ?
ਇਹ ਛੱਤੀ ਹਜ਼ਾਰ।
ਛੱਤੀ ਹਜ਼ਾਰ ਕਿਲੋਮੀਟਰ ਚੱਲੀ ਆ। ਆਪਾਂ ਇਹ ਵੀ ਚੈੱਕ ਕਰੀਏ ਫਿਰ। ਆ ਜਾ ਬਈ ਸੱਜਣਾ, ਛੱਤੀ ਹਜ਼ਾਰ ਕਿਲੋਮੀਟਰ ਚੱਲੀ ਆ, ਛੱਤੀ ਹਜ਼ਾਰ ਪੰਜ ਸੌ ਤਰਾਨਵੇਂ ਕਿਲੋਮੀਟਰ। ਲੈ ਜਾ ਕੇ ਰੁਪਈਆ ਨਹੀਂ ਲੱਗਦਾ ਗੱਡੀ ਤੇ ਹਨਾ। ਜਿਹੜੇ ਸੱਜਣਾ ਲੱਭਦੇ ਨੇ ਵੀ ਐਵਰੇਜ ਵਾਲੀ ਗੱਡੀ ਚਾਹੀਦੀ ਆ, ਘੱਟ ਖਰਚੇ ਵਾਲੀ, ਆ ਵਿੱਚੋਂ ਵੀ ਕਰਵਾ ਬਾਈ ਚੈੱਕ ਰਾਜੂ।
ਹਾਂਜੀ,
ਦੇਖ ਰਾਜੂ, ਯਾਨੀ ਕਿ ਪੂਰੀ ਘੈਂਟ ਗੱਡੀ ਆ ਯਾਰ। ਬਈ ਇਹ ਇਹਦੀ ਕੀ ਡਿਮਾਂਡ ਆ ਗੱਡੀ ਦੀ ਸਤਿੰਦਰ?
ਇਹਦੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ।
ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਹਾਂ, ਲੋਨ ਵੀ ਕਰਵਾ ਦਾਂਗੇ, ਬਾਕੀ ਵਧੀਆ ਮਾਨਤਾਨ ਕਰਕੇ ਦੇਵਾਂਗੇ ਗੱਡੀ।
ਇਹਦੇ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਬਾਈ?
ਇਹ ਤੇ ਕਰਵਾ ਦਾਂਗੇ ਦੋ ਸਵਾ ਦੋ ਲੱਖ ਰੁਪਏ ਦਾ ਲੋਨ।
ਸਵਾ ਦੋ ਲੱਖ ਦਾ।
ਹਾਂ, ਦੋ ਸਵਾ ਦੋ ਲੱਖ ਦਾ ਕਰਵਾ ਦਾਂਗੇ।
ਫਿਰ ਤਾਂ ਮਤਲਬ ਥੋੜੇ ਜਿਹੇ ਪੈਸੇ ਥੋੜੇ ਜਿਹੇ ਪੈਸੇ ਦੇ ਕਿਹਦੇ ਮਾਲਕ ਬਣ ਜੂ ਸੱਜਣਾ।
ਥੋੜੇ ਪੈਸੇ ਦੇ ਕੀ ਗੱਡੀ ਮਿਲ ਜੂਗੀ। ਹਾਂ ਹਾਂਜੀ ਹਾਂਜੀ ਹਾਂ, ਇਹ ਬਾਰਾਂ ਮਾਡਲ ਆ, ਇਹ ਘੱਟ ਬਜਟ ਦੀ ਕਾਰ ਆ।
ਤੇ ਬਈ ਜਿਹੜੀ ਆਹ ਪਾਸੇ ਖੜੀ ਇੱਧਰ, ਅੱਛਾ ਦੋ ਹਜ਼ਾਰ ਬਾਰਾਂ ਮਾਡਲ ਅਲਾਏ ਇਹਦੇ ਲੱਗੇ ਹੋਏ ਨੇ, ਚੌਕੜਾ ਟਾਇਰਾਂ ਦਾ ਨਵਾਂ ਬਈ ਹਨਾ, ਚੌਕੜਾ ਟਾਇਰਾਂ ਦਾ ਮਿੱਤਰੋ ਜਮੀ ਨਵਿਆਂ ਵਰਗੇ ਟਾਇਰ ਨੇ, ਬਾਰਾਂ ਮਾਡਲ ਆ ਬਈ।
ਹਾਂ ਹਾਂ, ਬੀਟ ਲਾਈਟ ਟਾਇਰ ਇਹਦੇ ਲੱਗੇ ਹੋਏ ਨੇ। ਹਾਂ, ਜਮਾ ਨਵਾਂ ਗਾ। ਹਾਂਜੀ ਹਾਂਜੀ ਹਾਂ,
ਤੇ ਜੇ ਇਹਦਾ ਨੰਬਰ ਕਿੱਥੋਂ ਦਾ ਬਈ?
ਇਹ ਪਟਿਆਲੇ ਦਾ ਬਾਈ, ਪੱਕੇ ਨੰਬਰ ਦੀ ਕਾਰ ਆ ਬਾਈ।
ਪਟਿਆਲੇ ਦਾ। ਇਹ ਪੱਕੇ ਨੰਬਰ ਦੀ ਗੱਡੀ ਆ? ਓਕੇ, ਵਿੱਚੋਂ ਆਪਾਂ ਇਹ ਵੀ ਕਰਵਾ ਦਈਏ ਚੈੱਕ।
ਹਾਂਜੀ ਹਾਂ,
ਲੈ ਬਾਈ।
ਇੰਜਨ ਗੇਅਰ ਦੀ ਇਹ ਵੀ ਬਹੁਤ ਨਵੀਂ ਆ।
ਅੱਛਾ,
ਹਾਂ, ਇੰਜਨ ਗੇਅਰ ਦੀ ਪੂਰੀ ਵਧੀਆ ਗੱਡੀ ਆ।
ਦੇਖ ਰਾਜੂ,
ਸਕਰੀਨ ਸਕਰੂਨ ਲੱਗੀ ਹੋਈ ਆ।
ਕੰਡੀਸ਼ਨ ਦੀ ਤਾਂ ਘੈਂਟ ਆ ਬਾਈ ਗੱਡੀ।
ਹਾਂ ਹਾਂਜੀ ਹਾਂ।
ਬਾਰਾਂ ਮਾਡਲ ਆ ਬਾਈ। ਤੇ ਮੈਨੂੰ ਇਹ ਦੱਸਿਓ, ਇਹ ਇਹਦੀ ਡਿਮਾਂਡ ਕੀ ਹੈ ਇਹ ਗੱਡੀ ਦੀ?
ਇੱਕ ਲੱਖ ਤੀਹ ਹਜ਼ਾਰ, ਤੀਹ ਪੈਂਤੀ ਹਜ਼ਾਰ ਦੇ ਇਹਦੇ ਲਾਏ ਲੱਗੇ ਹੋਏ ਨੇ।
ਸਿਰਫ ਇੱਕ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਗੱਡੀ ਦੀ। ਬਈ ਇਹ ਆਪਾਂ ਕਿੰਨੇ ਦੀ ਦੇ ਦਈਏ ਫਿਰ ਦੱਸਿਓ ਕਰਾਂ।
ਇਹ ਦੇ ਦਾਂਗੇ ਯਾਰ ਇੱਕ ਲੱਖ ਵੀਹ ਹਜ਼ਾਰ ਦੀ ਕਰ ਦੇ ਦਾਂਗੇ, ਦਸ ਹਜ਼ਾਰ ਰੁਪਏ ਉਹ ਕਰ ਦਾਂਗੇ।
ਲੈ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਪਲਟੀਨਾ ਪੈਂਦਾ ਆ।
ਹਾਂ ਹਾਂ, ਪੰਜ
ਤੁਸੀਂ ਆ ਗੱਡੀ ਦੇ ਮਾਲਕ ਬਣੋਗੇ ਬਈ, ਹਨਾ? ਅਲਾਏ ਲੱਗੇ ਹੋਏ ਨੇ, ਚੌਕੜਾ ਟਾਇਰਾਂ ਦਾ ਨੰਬਰ, ਰੁਪਈਆ ਲਾਉਣ ਦੀ ਲੋੜ ਨਹੀਂ ਬਈ।
ਜਮਾ ਨਹੀਂ ਵੀਰੇ, ਸਰਵਿਸ ਵੀ ਹੋਈ ਜਮਾ ਓਕੇ ਆ ਬਾਈ, ਇੰਜਨ ਗੇਅਰ ਦੀ ਜਮਾ ਨਵੀਂ ਆ, ਡੀਜ਼ਲ ਦੀ ਗੱਡੀ ਆ।
ਇੰਜਨ ਗੇਅਰ ਦਾ ਪੂਰੀ ਓਕੇ ਆ। ਬਾਕੀ ਡੀਜ਼ਲ ਦੀ ਗੱਡੀ ਆ। ਓਕੇ, ਲੈ ਮਿੱਤਰੋ ਕਰੋ ਸੰਪਰਕ। ਤੇ ਆਉਣਾ ਕਿੱਥੇ ਆ ਤੁਸੀਂ ਨੇ? ਫਤਿਹ ਕਾਰ ਬਾਜ਼ਾਰ ਮਹਿਲ ਕਲਾਂ। ਤੇ ਗੱਲ ਇੱਥੇ ਨਹੀਂ ਨਿਬੜਦੀ ਗੱਲ, ਗੱਡੀਆਂ ਤੁਹਾਨੂੰ ਹੋਰ ਵੀ ਬੜੀਆਂ ਦਿਖਾਉਣੇ ਆ। ਤੇ ਬਈ ਜਿਹੜੀ ਆਹ ਖੜੀ ਇੱਧਰਲੇ ਪਾਸੇ ਕਿਹੜੀ ਆ ਇਹ?
ਇਹ ਹੋਂਡਾ ਸਿਟੀ ਆ ਬਾਈ।
ਅੱਛਾ, ਹੋਂਡਾ ਸਿਟੀ ਹੈ।
ਹਾਂਜੀ ਹਾਂ, ਇਹ ਲਗਜ਼ਰੀ ਕਾਰ ਆ ਵਧੀਆ।
ਓਕੇ, ਇਹ ਤਾਂ ਉਹੀ ਯਾਰ ਕੰਡੀਸ਼ਨ ਹੀ ਦੱਸਦੀ ਹੈ
ਇਹ ਵੀਰੇ ਛਿਆਹਠ ਹਜ਼ਾਰ ਚੱਲੀ ਹੋਈ ਆ ਰਿਕਾਰਡ 'ਚ।
ਟੋਟਲ।
ਹਾਂ, ਇਹਦਾ ਰਿਕਾਰਡ ਆਪਣਾ ਕੋਲੇ ਫੋਨ 'ਚ ਪਿਆ।
ਅੱਛਾ
ਹਾਂ, ਇਹਦੀ ਬਰਨਾਲੇ ਦੀ ਐਨਓਸੀ ਕੱਟੀ ਗਈ ਆ, ਬਰਨਾਲੇ ਦਾ ਨੰਬਰ ਲਵਾ ਕੇ ਦੇਵਾਂਗੇ।
ਅੱਛਾ, ਬਰਨਾਲੇ ਦਾ ਨੰਬਰ ਲਾ ਕੇ ਦੂੰ।
ਹਾਂ, ਇਹਦੇ ਬੰਪਰਾਂ ਨੂੰ ਛੱਡ ਕੇ ਕਿਤੋਂ ਵੀ ਪੇਂਟ ਨਹੀਂ ਹੈਗੀ।
ਰਾਜੂ ਵਿੱਚੋਂ ਦਿਖਾ ਯਾਰ ਗੱਡੀ ਦੇਖੀ, ਜਿੱਦਾਂ ਦਾ ਗੱਡੀ ਦਾ ਕਲਰ ਹੈ ਬਈ ਉਦਾਂ ਦੀ ਵਿੱਚੋਂ ਹਨਾ, ਸੀਟ ਕਵਰ ਵੀ ਉਦਾਂ ਦੀ ਨੇ।
ਚੌਕੜਾ ਟਾਇਰਾਂ ਦਾ ਨਵਾਂ ਬਾਈ। ਹਾਂਜੀ ਹਾਂ, ਪੂਰੀ
ਦੇਖਾ ਚਾਨਣੀ ਚਾਨਣ ਪੈਂਦਾ ਚਾਰੇ ਪਾਸੇ ਬਈ, ਚਾਹੇ ਰਾਤ ਨੂੰ ਵੀ ਮੈਂ ਕਹਣਾ ਬੰਦਾ ਪੜ੍ਹੀ ਜਾਵੇ ਬੈਠਾ ਯਾਰ।
ਜਮਾ ਮਰਜੀ ਜੀ।
ਪੂਰੀ ਐਂਡ ਗੱਲ ਪਤਾ ਬਾਈ। ਹੋਂਡਾ ਸਿਟੀ ਆ ਬਾਈ, ਮਾਡਲ ਕਿੰਨਾ ਦੱਸਿਆ ਸੀ?
ਦੋ ਹਜ਼ਾਰ ਗਿਆਰਾਂ,
ਦੋ ਹਜ਼ਾਰ ਗਿਆਰਾਂ ਮਾਡਲ ਹੈ। ਓਰੀਜਨਲ ਕਿੰਨੀ ਚੱਲੀ ਹੋਈ ਆ?
ਛਿਆਹਠ ਹਜ਼ਾਰ ਵੀਰੇ।
ਛਿਆਹਠ ਹਜ਼ਾਰ ਕਿਲੋਮੀਟਰ ਚੱਲੀ ਆ। ਤੇ ਬਰਨਾਲੇ ਦੀ ਐਨਓਸੀ ਦੀ ਕੱਢੀ ਹੋਈ ਆ ਬਾਈ।
ਹਾਂਜੀ ਹਾਂ,
ਹਾਂ, ਸਤਾਹਠ ਹਜ਼ਾਰ ਦੋ ਸੌ ਅਠਾਰਾਂ ਕਿਲੋਮੀਟਰ। ਯਾਰ ਪੂਰੀ ਸ਼ਾਨਦਾਰ ਗੱਡੀ ਆ ਬਾਈ। ਬਾਈ ਮੈਨੂੰ ਇਹ ਦੱਸਿਓ, ਇਹ ਗੱਡੀ ਦੀ ਕੀ ਗੱਲਬਾਤ ਹੈ, ਕੀ ਡਿਮਾਂਡ ਹੈ ਇਹਦੀ?
ਇਹ ਦੋ ਲੱਖ ਪੰਤਾਲੀ ਹਜ਼ਾਰ ਬਰਨਾਲੇ ਦਾ ਨੰਬਰ ਲਵਾ ਕੇ ਦੇਵਾਂਗੇ, ਬਾਕੀ ਵਧੀਆ ਮਾਨਤਾਨ ਕਰ ਦਾਂਗੇ।
ਨੰਬਰ ਲਵਾ ਕੇ ਦੋ ਲੱਖ ਪੰਤਾਲੀ ਹਜ਼ਾਰ, ਮਾਨ ਤਾਂ ਇਹਦੇ ਵਿੱਚੋਂ ਵੀ ਹੋ ਜੂ ਬਈ।
ਹਾਂਜੀ ਹਾਂ ਹਾਂ, ਦੋਨੇ ਚਾਬੀਆਂ,
ਕਰਵਾ ਕੇ ਨਾ ਵੀਲ ਕੱਪ ਵੀ ਦਿਖਾਇਆ, ਲੱਗਦਾ ਜਿਵੇਂ ਲਾਏ ਲੱਗੇ ਹੁੰਦੇ ਆ ਗੱਡੀ ਦੇ। ਪੂਰੀ ਸਿਰਾ ਗੱਲਬਾਤ ਹੈ।
ਟਾਇਰ ਬਿਲਕੁਲ ਨਵੇਂ ਨੇ, ਦੋਨੇ ਚਾਬੀਆਂ ਮਿਲਣਗੀਆਂ।
ਚਾਬੀਆਂ ਦੋਨੇ ਮਿਲਣਗੀਆਂ ਬਈ ਹੈ। ਓਕੇ, ਤੇ ਜਿਹੜੀ ਇਧਰਲੇ ਪਾਸੇ ਖੜੀ ਆ ਵੀ ਬਾਹਲੇ ਸੱਜਣ ਲੱਭਦੇ ਆ ਵੀ ਯਾਰ ਸਾਨੂੰ ਚਾਹੀਦੀ ਆ ਰੇਟ 'ਚ ਗੱਡੀ ਐਵਰੇਜ ਵਾਲੀ।
ਹਾਂਜੀ ਹਾਂ, ਇਹ ਪੰਦਰਾਂ ਮਾਡਲ ਆ।
ਇਹ ਅੱਛਾ ਪੰਦਰਾਂ ਮਾਡਲ ਆ ਬਾਈ।
ਹਾਂਜੀ ਹਾਂ,
ਰਾਜੂ ਗੱਡੀ ਦੇਖੋ, ਇਹ ਪੰਦਰਾਂ ਮਾਡਲ ਆ। ਬਾਹਲੇ ਸੱਜਣ ਬਾਈ ਸਾਨੂੰ ਫੋਨ ਲਾਉਂਦੇ ਆ ਬਈ ਯਾਰ ਰੇਟ 'ਚ ਲੱਭ ਕੇ ਦਿਓ।
ਪੰਦਰਾਂ ਮਾਡਲ ਆ ਜੀ।
ਤੇ ਆਜੋ ਮਿੱਤਰੋ, ਪਹਿਲਾਂ ਤਾਂ ਚਾਰੇ ਪਾਸੇ ਰੇਟ 'ਚ ਦਿਖਾ ਦਈਏ ਬਾਈ। ਚਾਰੇ ਪਾਸੇ ਮਾਰਦੇ ਕੈਮਰਾ ਯਾਰ, ਇੰਨੀ ਘੈਂਟ ਨਾ ਇਹਦੀ ਗੱਡੀ ਦੀ ਲੁੱਕ ਆ। ਸੁਣ ਕੇ ਬਹੁਤ ਬਈ ਇਹ ਗੱਡੀਆਂ ਜਿਵੇਂ ਕਹਿੰਦੀ ਸਾਫ਼ ਗੱਡੀਆਂ ਬਾਹਲੀਆਂ ਘੱਟ ਮਿਲਦੀਆਂ ਨੇ ਹਨਾ।
ਬਹੁਤ ਘੱਟ ਮਿਲਦੀਆਂ ਨੇ ਵੀਰੇ, ਬਹੁਤ ਘੱਟ।
ਮਾਡਲ ਇਹ ਪੰਦਰਾਂ ਬਾਈ। ਇਹ ਜਿਹਦੀ ਗੱਲ ਕਰੀ ਬਈ, ਇਹ ਚੱਲੀ ਕਿੰਨੀ ਕੁ ਹੋਣੀ ਆ?
ਹਾਂਜੀ, ਇਹ ਸਤੱਤਰ ਹਜ਼ਾਰ ਚ ਤਿਹੱਤਰ ਹਜ਼ਾਰ ਚੱਲੀ ਹੋਈ ਓਰੀਜਨਲ ਜਮਾ।
ਸਿਰਫ ਤਿਹੱਤਰ ਹਜ਼ਾਰ ਚੱਲੀ ਹੋਈ ਆ ਬਈ।
ਹਾਂਜੀ ਹਾਂ,
ਵਿੱਚੋਂ ਦੀ ਕੰਡੀਸ਼ਨ ਦਿਖਾ ਗੱਡੀ ਦੀ ਯਾਰ, ਸੀਟ ਕਵਰ ਬਿਲਕੁਲ ਹੀ ਨਵੇਂ।
ਸੀਟ ਕਵਰ ਨਵੇਂ।
ਓਹੋ ਕੀ ਬਾਤ ਆ ਯਾਰ। ਬਈ ਮੈਨੂੰ ਇਹ ਦੱਸਿਓ, ਇਹ ਗੱਡੀ ਬਣੂ ਕਿੰਨੇ ਦੇ ਵਿੱਚ?
ਇਹ ਆਪਾਂ ਇੱਕੋ ਹੀ ਰੇਟ ਦਾਂਗੇ ਤਿੰਨ ਲੱਖ ਦਸ ਹਜ਼ਾਰ ਦੀ, ਪੰਜਾਬ ਦਾ ਨੰਬਰ ਲਵਾ ਕੇ ਦੇਵਾਂਗੇ,
ਯਾਨੀ ਕਿ ਪੂਰੇ ਤਿੰਨ ਦੀ ਦੇ ਦਾਂਗੇ।
ਪੂਰੇ ਤਿੰਨ ਦੀ ਦੇ ਦਾਂਗੇ ਬਾਈ।
ਹਾਂ, ਪੰਜਾਬ ਦਾ ਨੰਬਰ ਲਵਾ ਕੇ ਜਿਹੜਾ ਵੀ ਸੱਜਣ ਲੈ ਕੇ ਜਾਊ ਉਹਦੇ ਨਾਂ ਕਰਵਾ ਕੇ ਦਵਾਂਗੇ ਤਿੰਨ ਲੱਖ ਦੇ ਵਿੱਚ ਹਨਾ।
ਹਾਂਜੀ, ਕਰਵਾ ਕੇ ਦੇਵਾਂਗੇ ਜੀ। ਹਾਂਜੀ ਹਾਂ,
ਤੇ ਥੋੜਾ ਮੋਟਾ ਮਿੱਤਰ ਹੋਰ ਵੀ ਮਾਨ ਤਾਨ ਕਰਵਾ ਦਾਂਗੇ ਉਹ ਜੇ ਕਿਸੇ ਸੱਜਣ ਨੇ ਲੈਣੀ ਆ। ਰਾਜੂ ਇਧਰਲੇ ਪਾਸੇ ਆ ਯਾਰ, ਸੌਣ ਲੱਗੇ ਇੰਨੀ ਕੁ ਘੈਂਟ ਗੱਡੀ ਆ ਨਾ ਇਹ ਯਾਰ, ਇੰਨੀ ਸੈੱਟ ਗੱਡੀ ਹੈ।
ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਬਾਈ ਇਕੱਲਾ।
ਹਾਂ, ਰੁਪਈਆ ਲਾਉਣ ਦੀ ਲੋੜ ਨਹੀਂ। ਦੇਖ ਕਰਵਾ ਕਰਾਂ ਚੈੱਕ ਗੱਡੀ, ਕਿਆ ਬਾਤ ਆ ਯਾਰ ਹਨਾ। ਸੀਟ ਕਵਰ ਬਿਲਕੁਲ ਨਵੇਂ, ਕੰਡੀਸ਼ਨ ਦੀ ਗੱਡੀ ਬੜੀ ਚੰਗੀ ਹੈ ਹਨਾ ਬਾਈ।
ਬਈ ਉਹਦਾ ਸਾਰੀ ਓਰੀਜਨਲ ਗੱਡੀ ਇਹ?
ਸਾਰੀ ਓਰੀਜਨਲ ਆ ਵੀਰੇ, ਕੋਈ ਐਕਸੀਡੈਂਟ ਦੀ ਆਪਣੀ ਗਾਰੰਟੀ ਆ।
ਅੱਛਾ ਅੱਛਾ, ਨੌਨ ਐਕਸੀਡੈਂਟ ਉਦਾਂ ਗੱਡੀ ਹੈ, ਬੰਪਰ ਬੰਪਰ ਤਾਂ ਚੱਲ ਹੋ ਜਾਂਦੇ ਨੇ।
ਹਾਂ, ਨੌਨ ਐਕਸੀਡੈਂਟ ਆ, ਉਹਦੀ ਆਪਣੀ ਗਾਰੰਟੀ ਆ। ਉਹ ਤਾਂ ਨਾਰਮਲ ਚੀਜ਼ ਆ, ਬੰਪਰ ਉੱਪਰ ਤਾਂ ਹੋ ਹੀ ਜਾਂਦੇ ਨੇ।
ਠੀਕ ਆ ਬਾਈ। ਤੇ ਬਈ ਜਿਹੜੀ ਇਧਰਲੇ ਪਾਸੇ ਖੜੀ ਆਲਟੋ?
ਇਹ ਬਾਰਾਂ ਮਾਡਲ V X I ਆ।
ਅਸੀਂ ਇਹ ਬਾਰਾਂ ਮਾਡਲ ਹੈ।
ਹਾਂਜੀ ਹਾਂ,
ਓਕੇ, ਬਾਰਾਂ ਮਾਡਲ ਹੈ।
ਇਹ ਵੀ ਫਸਟ ਓਨਰ ਆ।
ਅਸੀਂ ਇਹ ਫਸਟ ਓਨਰ ਦੀ ਗੱਡੀ ਹੈ।
ਆਪਣੇ ਕੋਲ ਫਸਟ ਓਨਰ ਦੀਆਂ ਕਾਰਾਂ ਨੇ ਤਕਰੀਬਨ ਸਾਰੀਆਂ ਹੀ।
ਠੀਕ ਹੈ ਜੀ।
ਹਾਂਜੀ ਹਾਂ, ਇਹ ਪਚਵੰਜਾ ਹਜ਼ਾਰ ਚੱਲੀ ਹੋਈ ਆ।
ਤੇ ਬਈ ਇਹ ਕਿੰਨੀ ਕੁ ਚੱਲੀ ਹੋਣੀ ਆ? ਧਰਮੇ ਗੱਡੀਆਂ ਬਈ ਇਹ ਤਾਂ ਪਤਾ ਨਹੀਂ ਕਿੱਥੋਂ ਲੱਭੀ ਜਾਂਦੇ ਆ ਯਾਰ, ਬਾਹਲੀਆਂ ਘੱਟ ਚੱਲੀਆਂ ਹੋਈਆਂ ਲਿਆਉਂਦੇ ਆ। ਲੈ ਕੰਡੀਸ਼ਨ ਇਹਦੀ ਵੀ ਚੈੱਕ ਕਰਵਾ ਦੇ ਵਿੱਚੋਂ। ਲੈ ਡੈਸ਼ਬੋਰਡ ਦਿਖਾ ਕਰਾਂ, ਇਧਰੋਂ ਵੀ ਕਰਵਾ ਦੇ ਚੈੱਕ। ਮਾਡਲ ਦੋ ਹਜ਼ਾਰ ਬਾਰਾਂ ਬਈ, ਫਸਟ ਓਨਰ ਹੈ, ਪੱਕੇ ਨੰਬਰ ਦੀ ਗੱਡੀ ਹੈ।
ਹਾਂਜੀ, ਵੀ ਫਸਟ ਓਨਰ।
ਜੇ ਇਹਦੀ ਗੱਲ ਕਰੀਏ, ਇਹਦੀ ਡਿਮਾਂਡ ਕੀ ਆ?
ਹਾਂਜੀ ਹਾਂ, ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ, ਇਹ ਦੇ ਦਾਂਗੇ ਸਵਾ ਦੋ ਲੱਖ ਦੀ।
ਇਹ ਕਿੰਨੇ ਕੁ ਦੀ ਦੇ ਦਈਏ ਆਪਾਂ? ਸਵਾ ਦੋ ਲੱਖ ਦੀ। ਓਕੇ। ਤੇ ਬਈ ਲਗਭਗ ਤੁਸੀਂ ਹਰੇਕ ਗੱਡੀ ਦੇ ਉੱਪਰ ਲੋਨ ਕਰਵਾਈ ਦਿੰਦੇ ਹੋ?
ਸਾਰੀਆਂ ਗੱਡੀਆਂ ਦੇ ਬਾਹਰਲਾ ਨੰਬਰ ਹੋਵੇ, ਦਿੱਲੀ ਨੰਬਰ, ਉਹਦੇ ਵੀ ਕਰਵਾ ਦਿੰਦੇ ਆਪਾਂ।
ਹਾਂ, ਹਰੇਕ ਦੀ ਲੋਨ ਕਰਵਾ ਦਿੰਦੇ ਹੋ।
ਹਰੇਕ ਦੇ ਲੋਨ ਕਰਵਾ ਦਾਂਗੇ, ਕੋਈ ਦਿੱਕਤ ਹੀ ਨਹੀਂ ਆਪਾਂ ਲੋਨ ਦੀ ਤਾਂ।
ਅੱਛਾ, ਤੇ ਬਾਕੀ ਤੁਹਾਡੀ ਕਾਗਜ਼ਾਂ ਪੱਤਰਾਂ ਦੀ, ਗੱਡੀ ਦੀ, ਸਾਰਿਆਂ ਦੀ ਫੁੱਲ ਗਾਰੰਟੀ ਹੁੰਦੀ ਹੈ।
ਸਾਰੇ ਹਰੇਕ ਚੀਜ਼ ਦੀ ਆਪਣੀ, ਐਕਸੀਡੈਂਟ ਦੀ ਹੋਈ, ਕਾਗਜ਼ਾਂ ਪੱਤਰਾਂ ਦੀ ਹੋਈ, ਸਾਰੀ ਆਪਣੀ ਜ਼ਿੰਮੇਵਾਰੀ ਹੋਵੇ ਮਾਂ ਵੀਰੇ, ਸਾਰੀ ਜ਼ਿੰਮੇਵਾਰੀ ਹੋਊਗੀ ਯਾਰ।
ਹੂੰ ਇੰਜਨ ਗੇਅਰ ਦੀ ਵੀ ਤੁਹਾਡੀ ਸਾਰੀ ਫੁੱਲ ਗਾਰੰਟੀ ਹੈ।
ਆਪਾਂ ਪਹਿਲਾਂ ਹੀ ਪੂਰੀ ਪਰਖ ਕੇ ਗੱਡੀ ਲੈਂਦੇ ਆ।
ਅੱਛਾ,
ਹਾਂ, ਚਾਹੇ ਆਪਾਂ ਬਾਹਰਲਾ ਨੰਬਰ ਲਈਏ, ਚਾਹੇ ਪੱਕੇ ਪੰਜਾਬ ਨੰਬਰ ਲਈਏ, ਆਪਾਂ ਪੂਰੀ ਵਧੀਆ ਪਰਖ ਕੇ ਗੱਡੀ ਲੈਂਦੇ ਆ,
ਹਾਂਜੀ, ਗੱਡੀ ਮਤਲਬ ਪੂਰੀ ਜਿਵੇਂ ਕਿ ਤਸੱਲੀ ਨਾਲ ਲੈਂਦੇ ਹੋ।
ਪੂਰੀ ਤਸੱਲੀ ਨਾਲ ਕਾਰ ਲੈਂਦੇ ਆ।
ਓਕੇ। ਤੇ ਨਾ ਬਾਈ ਤੁਹਾਡਾ ਸਤੰਦਰ ਹੈ, ਇੱਕ ਵਾਰੀ ਇਹ ਦੱਸਿਓ ਆਪਾਂ ਮਹਿਲ ਕਲਾਂ ਖੜੇ ਕਿੱਥੇ ਜਾਂ ਕਿੱਥੇ ਜੇ ਲੋਕੇਸ਼ਨ ਪੈ ਜਾਂਦੀ ਆਪਣੀ?
ਹਾਂਜੀ ਹਾਂਜੀ ਵੀਰੇ, ਆਪਣੀ ਜਿਹੜਾ ਮੇਨ ਰੋਡ ਤੇ ਨਿਊ ਮਹਿਲ ਕਲੋਨੀ ਬਣੀ ਆ ਨਵੀਂ।
ਆਹ ਨਿਊ ਮਹਿਲ ਕਲੋਨੀ ਬਣੀ ਹੈ ਇਹ ਨਵੀਂ।
ਹਾਂ- ਹਾਂਜੀ ਹਾਂ, ਉਹਦੇ ਮੇਨ ਫਰੰਟ ਤੇ ਦਫ਼ਤਰ ਆਪਣਾ।
ਠੀਕ ਹੈ ਜੀ, ਮੇਨ ਫਰੰਟ ਤੇ ਦਫ਼ਤਰ ਆ। ਤੇ ਤੁਹਾਡਾ ਨੰਬਰ ਕਿਹੜਾ ਚੱਲਦਾ ਬਾਈ?
ਹਾਂਜੀ ਹਾਂ, ਮੇਰਾ ਨੰਬਰ ਚੱਲਦਾ ਬਈ ਅਠਾਨਵੇਂ ਸੱਤ ਤਿਹੱਤਰ ਜ਼ੀਰੋ ਇਕਾਨਵੇਂ ਤਿਰਾਸੀ।
ਹੂੰ ਜ਼ੀਰੋ ਇਕਾਨਵੇਂ ਤਿਰਾਸੀ।
ਹਾਂਜੀ ਹਾਂ,
ਓਕੇ। ਤੇ ਲੈ ਮਿੱਤਰੋ, ਤੁਸੀਂ ਕੋਈ ਗੱਡੀ ਘੈਂਟ ਲੈਣੀ ਹੈ ਨਾ, ਤੁਸੀਂ ਚੁੱਪ ਕਰਕੇ ਆਉਣਾ ਕਿੱਥੇ ਆ? ਫਤਿਹ ਕਾਰ ਬਾਜ਼ਾਰ ਤੇ ਮੇਨ ਰੋਡ ਦੇ ਉੱਪਰ ਬਾਈ ਉਹਨਾਂ ਦੀ ਨਾ ਇਧਰਲੇ ਪਾਸੇ ਗੱਡੀਆਂ ਖੜੀਆਂ ਹੁੰਦੀਆਂ ਨਿਊ ਮਹਿਲ ਕਲੋਨੀ ਦੇ ਵਿੱਚ, ਹਨਾ ਬਾਈ? ਤੇ ਇਹ ਸਾਹਮਣੇ ਰੋਡ ਆ ਗਿਆ ਜਿਹੜਾ ਬਰਨਾਲੇ ਤੋਂ ਰਾਏਕੋਟ ਨੂੰ ਜਾਂਦਾ, ਹਨਾ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਤੇ ਮਿੱਤਰੋ ਸਾਰੀਆਂ ਗੱਡੀਆਂ ਦੀ ਬਾਈ ਉਹਨਾਂ ਦੀ ਫੁੱਲ ਗਾਰੰਟੀ ਹੁੰਦੀ ਹੈ, ਚਾਹੇ ਇੰਜਨ ਗੇਅਰ ਦੀ ਗੱਲ ਕਰ ਲਈਏ, ਚਾਹੇ ਕਾਗਜ਼ਾਂ ਪੱਤਰਾਂ ਦੀ ਕਰ ਲਈਏ।
ਗਾਰੰਟੀ ਨਾ ਦੇਵਾਂਗੇ ਬਾਈ। ਹਾਂਜੀ ਹਾਂਜੀ ਹਾਂਜੀ, ਲੋਨ ਕਰਵਾ ਦਾਂਗੇ ਬਾਈ।
ਹਰੇਕ ਗੱਡੀ ਤੇ ਲਗਭਗ ਲੋਨ ਵੀ ਕਰਵਾ ਦਿੰਦੇ ਆ, ਹਨਾ? ਤੇ ਬਾਕੀ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾਤਾ, ਫਟਾਫਟ ਫੋਨ ਲਾ ਲਓ ਜੇ ਕਿਸੇ ਸੱਜਣ ਨੇ ਠੰਡ ਤੋਂ ਬਚਣ ਲਈ ਨਾ ਗੱਡੀਆਂ ਲੈਣੀਆਂ ਨੇ, ਬਹੁਤ ਘੱਟ ਚੱਲੀਆਂ ਹੋਈਆਂ, ਵਧੀਆ ਕੁਆਲਿਟੀ ਦੀਆਂ, ਤਾਂ ਕਰੋ ਸੰਪਰਕ ਮਿੱਤਰੋ।
ਹਾਂਜੀ ਹਾਂ।